ਮੈਂ ਦੇਖ ਪਾ ਰਿਹਾ ਸਿਰ ਸੁੱਜਿਆ ਹੋਇਆ, ਸਕੈਨ।
ਸੱਟਾਂ ਲੱਗੀਆਂ ਹੋਈਆਂ ਕਾਫੀ।
ਜੀ, ਆਹ ਦੇਖੋ, ਸਿਰ ਤੇ ਕਾਫੀ ਸੱਟ ਲੱਗੀ ਆ, ਸਿਰ ਕਾਫੀ ਸੁੱਜਿਆ ਹੋਇਆ।
ਸਿਰ ਤੇ ਆ, ਸਿਰ ਤੇ ਆ, ਕੰਨ ਤੇ ਵੀ ਆ, ਟਾਂਕੇ ਲੱਗੇ ਹੋਏ ਆ।
ਤੇ ਸਕੈਨ ਦੀ ਇੱਥੇ ਜ਼ਰੂਰਤ ਹੈ ਜੀ।
ਹਾਂਜੀ, ਸਕੈਨ ਦੀ ਜ਼ਰੂਰਤ ਆ।
ਮੈਂ ਹੋਰ ਵੀ ਦੇਖੇ ਜਿੰਨੇ ਟੀਚਰਸ ਬੈਠੇ ਆ, ਕਿਸੇ ਦੀ ਬਾਂਹ ਤੇ ਸੱਟ ਲੱਗੀ ਆ।
ਇੱਥੇ ਸੱਟ ਵਾਲੇ ਹੀ ਆਏ ਹੋਏ ਆ ਸਾਰੇ।
ਠੀਕ ਹੈ ਜੀ।
ਸਾਡੇ ਸੱਟਾਂ ਹੀ ਲੱਗੀਆਂ ਹੋਈਆਂ।
ਠੀਕ ਹੈ, ਪਰ ਇਹ ਗੁੱਝੀ ਸੱਟ ਹੈ ਨਾ, ਇਹਦਾ ਸਕੈਨ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ, ਸਕੈਨ ਕਰਵਾ ਰਹੇ ਆ, ਹੋਣਾ ਆ ਸਕੈਨ।
ਜੀ। ਤੇ ਮੈਮ, ਜਦੋਂ ਬੱਸ ਪਲਟੀ, ਇੱਕ ਦੂਜੇ ਦੇ ਉੱਪਰ ਡਿੱਗੇ ਆ ਤਾਂ?
ਮੈਂ ਤਾਂ ਲਾਸਟ ਸੀਟ ਤੇ ਸੀ ਨਾ, ਅਸੀਂ ਤਿੰਨ ਚਾਰ ਜਣੇ, ਅਸੀਂ ਬਾਹਰ ਹੀ ਆ ਕੇ ਸੜਕ ਤੇ ਡਿੱਗੇ ਆ।
ਬਹੁਤ ਓ ਹੋ ਹੋ ਹੋ।
ਅਸੀਂ ਬਾਹਰ ਹੀ ਆ ਗਏ। ਕਿੱਥੇ ਆ ਬਲਜੀਤ ਸਰ, ਕਿੱਥੇ ਆ?
ਗੱਡੀਆਂ ਜਾਣ ਡੀਆਂ ਸੀ, ਉਹ ਅਗਲੀ ਗੱਡੀ ਥੋੜ੍ਹੀ ਅਗਾਂਹ ਲੰਘ ਗਈ ਅਤੇ ਉਹਨੇ ਅਗਲੇ ਬੰਨੇ ਰੋਕਤੀ ਗੱਡੀ। ਗੱਡੀ ਰੋਕਤੀ ਸਾਡੀ, ਅਸੀਂ ਮਗਰ ਆਏ, ਅਸੀਂ ਮਗਰ ਵੀ ਆਉਣ ਡੇ ਹਾਂ। ਉਹ ਇੱਕ ਦੂਜੀ ਗੱਡੀਆਂ ਫਿਰ ਵੱਜ ਗਈਆਂ।
ਤੇ ਗੱਡੀ ਪਲਟ ਗਈ।
ਹਾਂ, ਗੱਡੀ ਪਲਟ।
ਤੇ ਡਰਾਈਵਰ ਤੇ ਕੰਡਕਟਰ ਦੀ ਸਥਿਤੀ ਕਿਹੋ ਜਿਹੀ ਹੈ ਜੀ? ਡਰਾਈਵਰ ਦੀ ਸਥਿਤੀ ਕਿਹੋ ਜਿਹੀ ਖਾਸ ਕਰਕੇ? ਸਰ, ਪਤਾ ਲੱਗਾ ਜੀ ਕਿ ਜਦੋਂ ਬੱਸਾਂ ਪਲਟ ਜਾਂਦੀਆਂ, ਚੀਕ ਚਿਹਾੜਾ ਪੈ ਜਾਂਦਾ,
ਡਰਾਈਵਰ ਠੀਕ ਹੈ।
ਜੀ।
ਲੇਡੀਜ਼ ਥੋੜ੍ਹਾ ਘਬਰਾ ਗਈਆਂ ਸੀਗੀਆਂ, ਤਾਂ ਪੁਲਿਸ ਨੇ ਮਦਦ ਕਰਕੇ ਆਪਣੀ ਗੱਡੀ ਵਿੱਚ ਲਿਆਂਦਾ ਇੱਥੇ ਜੀ।
ਜੀ। ਬਿਲਕੁਲ, ਆਪਣੀ ਗੱਡੀ ਦੇ ਵਿੱਚ ਅਰੇਂਜ ਕਰਕੇ ਉਹਨਾਂ ਨੂੰ ਇੱਥੇ ਵੀ ਪਹੁੰਚਾਇਆ ਔਰ ਉਹਨਾਂ ਨੂੰ ਬਾਕੀਆਂ ਨੂੰ ਵੀ ਅਰੇਂਜ ਕਰਕੇ ਅਸੀਂ ਦੂਜੇ ਟਾਹਲੀ ਸਾਹਿਬ ਗੁਰਦੁਆਰਾ ਅਰੇਂਜ ਕੀਤਾ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਹਾਦਸਾ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਹਾਦਸੇ ਹੋ ਜਾਂਦੇ ਆ। ਔਰ ਆਪ ਸਭ ਨੂੰ ਪਿਛਲੇ ਲਾਈਵ ਵਿੱਚ ਅਸੀਂ ਦਿਖਾਇਆ ਸੀਗਾ ਕਿ ਤਰਨ ਤਾਰਨ ਸਾਈਡ ਤੋਂ ਦੋ ਜਿਹੜੀਆਂ ਸਕੂਲ ਦੀਆਂ ਬੱਸਾਂ ਆਉਂਦੀਆਂ, ਜਿਹੜੀਆਂ ਆਪਸ ਵਿੱਚ ਭਿੜ ਜਾਂਦੀਆਂ, ਹਾਦਸਾ ਹੋ ਜਾਂਦਾ। ਔਰ ਅਗਲੀ ਸਥਿਤੀ ਜਾਣਕਾਰੀ ਲੈਣ ਲਈ ਅਸੀਂ ਹਸਪੀਟਲ ਵਿਖੇ ਪਹੁੰਚੇ, ਸਿਵਲ ਹਸਪੀਟਲ ਵਿਖੇ ਪਹੁੰਚੇ ਹਾਂ। ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਇੱਥੇ ਮੌਜੂਦ ਹੈ, ਆਲਾ ਅਫਸਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਜਿਹੜੀ ਮੌਕੇ ਦੀ ਸਥਿਤੀ, ਅਸੀਂ ਪਹਿਲਾਂ ਅਸੀਂ accident ਵਾਲੀ ਜਗ੍ਹਾ ਤੇ ਵੀ ਮੌਕੇ ਤੇ ਮੌਜੂਦ ਸੀਗੇ, ਉੱਥੇ ਦੇ ਜਿਹੜੇ ਤਾਜ਼ਾ ਹਾਲਾਤ ਸੀ ਉਹ ਵੀ ਦੇਖੇ, ਔਰ ਹੁਣ ਅਸੀਂ ਹਸਪੀਟਲ ਦੇ ਅੰਦਰ ਵੀ ਆਏ, ਤਾਜ਼ਾ ਹਾਲਾਤ ਦੇਖਿਆ ਤਾਂ ਹਾਦਸਾ ਬਹੁਤ ਗੰਭੀਰ ਹੋਇਆ, ਬਹੁਤ ਵੱਡਾ ਹਾਦਸਾ ਸੀ, ਦਰਦਨਾਕ ਹਾਦਸਾ ਸੀ, ਕਿਉਂਕਿ ਜਿਹੜੀ ਮੂਹਰੇ ਬੱਸ ਜਾ ਰਹੀ ਸੀ ਉਹ ਆਪਣੀ ਸਪੀਡ ਤੇ ਜਾ ਰਹੀ ਸੀ, ਪਿਛਲੀ ਬੱਸ ਵੀ ਕਾਫੀ ਸਪੀਡ ਸੀਗੀ। ਔਰ ਜਦੋਂ accident ਹੁੰਦਾ, ਬੱਸਾਂ ਆਪਸ ਵਿੱਚ ਭਿੜਦੀਆਂ, ਤੀਬਰਤਾ ਇੰਨੀ ਜ਼ਿਆਦਾ ਸੀ ਕਿ ਪਿਛਲੀ ਬੱਸ ਜਿਹੜੀ ਹੈ ਉਹ ਪਲਟ ਜਾਂਦੀ ਹੈ। ਬੱਸ ਵਿੱਚ ਮਹਿਲਾਵਾਂ ਹੀ ਬੈਠੀਆਂ ਸਨ, ਮਹਿਲਾ ਅਧਿਆਪਕਾਂ ਬੈਠੀਆਂ ਸਨ, ਉਹ ਦੋ ਬੱਚੇ ਵੀ ਦੱਸੇ ਜਾ ਰਹੇ ਜਿਹੜੇ ਨਾਲ ਸੀਗੇ। ਔਰ ਜਦੋਂ ਬੱਸ ਪਲਟਦੀ ਹੈ ਤਾਂ ਤੁਸੀਂ ਸਿਚੁਏਸ਼ਨ ਨੂੰ ਸਮਝੋ ਕਿ ਜਿਹੜੀਆਂ ਅਧਿਆਪਕਾਵਾਂ ਹਨ ਇੱਕ ਦੂਜੇ ਦੇ ਉੱਪਰ ਡਿੱਗ ਜਾਂਦੀਆਂ, ਕੁਝ ਸ਼ੀਸ਼ਾ ਟੁੱਟਣ ਤੋਂ ਬਾਅਦ ਸੜਕ ਤੇ ਆ ਕੇ ਡਿੱਗ ਜਾਂਦੀਆਂ ਔਰ ਗੰਭੀਰ ਸੱਟਾਂ ਵੱਜਦੀਆਂ ਹਨ। ਪਹਿਲਾਂ ਕਿ ਇਹ ਕਿਹਾ ਗਿਆ ਸੀਗਾ ਕਿ ਮਾਈਨਰ ਜਿਹੀਆਂ ਸੱਟਾਂ, ਲੇਕਿਨ ਹੁਣ ਜਦੋਂ ਮੈਂ ਅੰਦਰ ਪਹੁੰਚਿਆ, ਅਧਿਆਪਕ ਸਹਿਬਾਨ ਜਿਹੜੇ ਆ, ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸੱਟਾਂ ਗੁੱਝੀਆਂ ਨੇ ਔਰ ਸੱਟਾਂ ਦੀ ਤਕਲੀਫ ਜਿਹੜੀ ਤਾਪ ਬਹੁਤ ਜ਼ਿਆਦਾ ਹੈ, ਕਿਉਂਕਿ accident ਬਹੁਤ ਭਿਆਨਕ ਹੋਇਆ, ਜ਼ਬਰਦਸਤ ਹੋਇਆ। ਜਿਹੜੀਆਂ ਅਧਿਆਪਕਾਂ ਹਨ ਕੁਝ, ਉਹ ਸੜਕ ਤੇ ਆ ਕੇ ਡਿੱਗ ਗਈਆਂ ਔਰ ਰੱਬ ਦਾ ਸ਼ੁਕਰ ਹੈ ਪਿੱਛੋਂ ਕੋਈ ਗੱਡੀ ਨਹੀਂ ਸੀ ਆ ਰਹੀ। ਜੇਕਰ ਕੋਈ ਹੋਰ ਪਿੱਛੋਂ ਤੇਜ਼ ਗੱਡੀ ਆ ਰਹੀ ਹੁੰਦੀ ਤਾਂ ਸਥਿਤੀ ਹੋਰ ਵੀ ਤਣਾਅਪੂਰਵਕ ਹੋ ਸਕਦੀ ਹੈ। ਉਹ ਕਹਿੰਦੇ ਕਿ ਮੌਕੇ ਤੇ ਹੜਕੰਪ ਮੱਚ ਜਾਂਦਾ ਹੈ, ਚੀਕ ਝਾੜਾ ਪੈ ਜਾਂਦਾ ਹੈ, ਚੀਕਾਂ ਦੀ ਗੂੰਜ ਜਿਹੜੀ ਹੈ ਉਹ ਬਹੁਤ ਤਿੱਖੀ ਹੋ ਜਾਂਦੀ ਹੈ, ਮਹਿਲਾਵਾਂ ਘਬਰਾ ਜਾਂਦੀਆਂ ਹਨ, ਅਧਿਆਪਕਾਂ ਘਬਰਾ ਜਾਂਦੀਆਂ ਹਨ ਔਰ ਲੋਕ ਬਹੁਤ ਸਾਰੇ ਇਕੱਠੇ ਹੋ ਜਾਂਦੇ ਆ। ਪਰ ਚੰਗੀ ਗੱਲ ਇਹ ਰਹੀ ਕਿ ਤੁਰੰਤ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਪ੍ਰਸ਼ਾਸਨ ਤੱਕ ਪਹੁੰਚਦੀ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਟੀਮ ਜਿਹੜੀ ਹੈ ਤੁਰੰਤ ਐਕਸ਼ਨ ਲੈਂਦੀ ਆ। ਔਰ ਜਿਹੜੇ ਇੱਥੇ ਸਕੂਲ ਦੀ ਮੈਨੇਜਮੈਂਟ ਆਈ ਹੈ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਪਕਾਰ ਜੀ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਦੱਸਿਆ, ਕਹਿੰਦੇ ਅਸੀਂ ਪਿੱਛੇ ਆ ਰਹੇ ਸੀਗੇ ਔਰ Nawanshahr ਪੁਲਿਸ ਨੇ, ਸਿਟੀ ਪੁਲਿਸ ਨੇ, ਖਾਸ ਕਰਕੇ ਮੈਂ ਕਹੂੰਗਾ ਡੀਐਸਪੀ ਰਾਜਕੁਮਾਰ ਉਹਨਾਂ ਦੀ ਅਗਵਾਈ ਹੇਠ ਐਸਐਚਓ ਮਹਿੰਦਰ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਨੇ ਪ੍ਰੋ ਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਜ਼ਖਮੀ ਸਨ, ਜਿਹੜੀਆਂ ਸਾਡੀਆਂ ਭੈਣਾਂ ਜ਼ਖਮੀ ਸਨ, ਉਹਨਾਂ ਨੂੰ ਆਪਣੀਆਂ ਗੱਡੀਆਂ ਵਿੱਚ, ਪ੍ਰਸ਼ਾਸਨ ਦੀਆਂ ਗੱਡੀਆਂ ਵਿੱਚ ਔਰ ਐਂਬੂਲੈਂਸ ਨੂੰ ਅਵੇਲੇਬਲ ਕਰਾ ਕੇ ਤੁਰੰਤ ਇੱਥੇ ਪਹੁੰਚਾਇਆ। ਔਰ ਜਿਹੜੀ ਹੁਣ ਗੱਲ ਜ਼ਿਆਦਾ ਚਿੰਤਾ ਵਾਲੀ ਉਹ ਇਹ ਬਣੀ ਹੋਈ ਹੈ ਕਿ ਬੇਸ਼ੱਕ ਸਕ੍ਰੈਚ ਘੱਟ ਨੇ, ਬੇਸ਼ੱਕ ਖੂਨ ਘੱਟ ਨਿਕਲੇ, ਲੇਕਿਨ ਜਿਹੜੀਆਂ ਸੱਟਾਂ ਉਹ ਬਹੁਤ ਗੁੱਝੀਆਂ ਹਨ। ਕਈ ਜਿਹੜੀਆਂ ਅਧਿਆਪਕਾਵਾਂ ਹਨ, ਜਿਹੜੀਆਂ ਸਾਡੀਆਂ ਭੈਣਾਂ ਹਨ, ਕਈਆਂ ਦੀ ਬਾਂਹ ਤੇ ਬਹੁਤ ਸੱਟ ਹੈ, ਸਿਰ ਤੇ ਸੱਟ ਹੈ। ਮੈਂ ਅੰਦਰ ਜਾ ਕੇ ਐਮਰਜੈਂਸੀ 'ਚ ਵੀ ਮਿਲ ਕੇ ਆਇਆ ਔਰ ਉਹ ਜਿਵੇਂ ਤੜਪ ਰਹੀਆਂ, ਬਿਲਕ ਰਹੀਆਂ ਔਰ ਕਹਿੰਦੀਆਂ ਕਿ ਦਰਦ ਸਹਾਰ ਨਹੀਂ ਹੋ ਰਿਹਾ। ਕਿਸੇ ਦੀ ਬਾਂਹ ਤੇ ਸੱਟ ਬਹੁਤ ਜ਼ਿਆਦਾ ਹੈ, ਲੱਤ ਤੇ ਸੱਟ ਹੈ ਕਿਸੇ ਦੀ, ਕਿਸੇ ਦਾ ਸਿਰ ਸੁੱਜਿਆ ਹੋਇਆ। ਔਰ ਉਹ ਜਿਹੜੀ ਉਸ ਤੋਂ ਵੀ ਜ਼ਿਆਦਾ ਚਿੰਤਾ ਵਾਲੀ ਗੱਲ ਹੈ, ਉਹ ਕਹਿੰਦੇ ਕਿ ਹਾਲੇ ਤੱਕ ਅਸੀਂ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ ਔਰ ਪਰਿਵਾਰ ਨੂੰ ਇਹੀ ਮਤਲਬ ਗੱਲਬਾਤ ਹੀ ਨਹੀਂ ਹਾਲੇ ਹੋਈ, ਕਿਉਂਕਿ ਪਰਿਵਾਰ ਨੂੰ ਤਾਂ ਘਰੋਂ ਇਹੀ ਪਤਾ ਹੈ ਕਿ ਉਹ ਕਾਨਫਰੰਸ ਤੇ ਸ਼੍ਰੀ ਅਨੰਦਪੁਰ ਸਾਹਿਬ ਗਈਆਂ ਹੋਈਆਂ। ਇਹ ਨਹੀਂ ਪਤਾ ਕਿ ਇਸ ਸਮੇਂ ਕਿੰਨੀ ਕਸ਼ਮਕਸ਼ ਹਨ, ਕਿੰਨੀ ਤਕਲੀਫ 'ਚ ਹਨ, ਕਿਉਂਕਿ ਕਿਸ ਦੀ ਸਕੈਨ ਹੋਣੀ ਆ, ਕਿਸ ਦਾ ਐਕਸਰਾ ਹੋਣਾ, ਬੱਚਾ ਕਿਸ ਦੇ ਨਾਲ ਹੈ। ਕਿਉਂਕਿ ਮੈਂ ਉੱਥੇ ਵੀ ਪਿਛਲੀ ਵੀਡੀਓ 'ਚ ਵੀ ਸ਼ੰਕਾ ਜ਼ਾਹਿਰ ਕੀਤੀ ਸੀ ਕਿ ਬੱਚਿਆਂ ਦੀ ਚੱਪਲਾਂ ਨਜ਼ਰ ਆ ਰਹੀਆਂ, ਸੈਂਡਲ ਨਜ਼ਰ ਆ ਰਹੇ, ਹੋ ਸਕਦਾ ਬੱਚੇ ਹੋਵਣ। ਤਾਂ ਮੈਂ ਅੰਦਰ ਜਾ ਕੇ ਮਿਲ ਕੇ ਉਹ ਦੱਸਿਆ ਜਾ ਰਿਹਾ, ਕਹਿੰਦੇ ਕਿ ਕੁਝ ਬੱਚੇ ਵੀ ਨੇ, ਇੱਕ ਛੋਟੀ ਬੱਚੀ ਵੀ ਹੈ, ਕਹਿੰਦੇ ਕਿ ਉਹ ਬੋਲ ਨਹੀਂ ਸਕਦੀ ਕਿਉਂਕਿ ਉਮਰ ਘੱਟ ਹੈ, ਕਿਉਂਕਿ ਬੱਚਾ ਰੋ ਰਿਹਾ ਲੇਕਿਨ ਆਪਣੀ ਤਕਲੀਫ ਨੂੰ ਜ਼ਾਹਰ ਨਹੀਂ ਕਰ ਪਾ ਰਿਹਾ। ਤਾਂ ਪੁਲਿਸ ਪ੍ਰਸ਼ਾਸਨ ਦਾ ਜਿਹੜੇ ਮੈਨੇਜਮੈਂਟ ਟੀਮ ਹੈ ਸਕੂਲ ਦੀ, ਉਹਨਾਂ ਨੇ ਕਿਹਾ ਕਿ ਅਸੀਂ ਧੰਨਵਾਦ ਕਰਦੇ ਹਾਂ, ਪ੍ਰੋ ਐਕਟਿਵ ਹੋ ਕੇ ਇਹਨਾਂ ਨੇ ਕੰਮ ਕੀਤਾ, ਤੁਰੰਤ ਸਾਰਿਆਂ ਨੂੰ, ਸਾਰੇ ਪੀੜਤਾਂ ਨੂੰ, ਸਾਰੇ ਜ਼ਖਮੀਆਂ ਨੂੰ ਹਸਪਤਾਲ ਵਿਖੇ ਲਿਆਂਦਾ ਗਿਆ। ਤਾਂ ਇੱਕ ਵਾਰੀ ਆਪਾਂ ਅੰਦਰ ਚੱਲ ਕੇ ਤੁਹਾਨੂੰ ਮੌਕੇ ਦੀ ਸਥਿਤੀ ਵੀ ਦਿਖਾਉਂਦੇ ਹਾਂ। ਕੀ ਨਾਮ ਜੀ ਤੁਹਾਡਾ?
ਮੇਰਾ ਬਲਦੇਵ ਸਿੰਘ ਜੀ।
ਤੁਸੀਂ ਬੱਸ 'ਚ ਕੰਡਕਟਰ ਹੋ?
ਕੰਡਕਟਰ ਹਾਂ ਮੈਂ ਹੈਗਾ ਤੇ ਮੈਂ ਵੀ ਡਰਾਈਵਰ, ਮੈਂ ਨਾਲ ਹੀ ਆਇਆ, ਉਸ ਤਰ੍ਹਾਂ ਹੀ ਆਇਆ ਵਾਂ ਨਾਲ।
ਅੱਛਾ ਜੀ।
ਆਹ ਸਾਈਡ ਤੇ ਕਨੈਕਟਰ ਸਾਈਡ ਤੇ ਬੈਠੇ ਹਾਂ।
ਪਿਛਲੀ ਬੱਸ 'ਚ ਬੈਠੇ ਸੀ?
ਆਹ ਪਿਛਲੀ 'ਚ ਬੈਠੇ ਹਾਂ।
ਅੱਛਾ, ਤੇ ਪਿਛਲੀ ਬੱਸ 'ਚ ਕਿੰਨੀਆਂ ਮੈਡਮਾਂ ਸਵਾਰ ਸੀਗੀਆਂ ਜੀ?
ਇੱਥੇ 30 ਕੁ ਹੋਣੀਆਂ ਵਾ, ਗਿਣੀਆਂ ਹੋਣੀ 30 ਕੁ ਹੋਣਗੀਆਂ।
ਜਦੋਂ ਬੱਸ ਪਲਟ ਗਈ ਤਾਂ ਫਿਰ ਸਵਾਰੀਆਂ ਦੀ ਸੱਟਾਂ ਤਾਂ ਕਾਫੀ ਲੱਗੀਆਂ ਹੋਣੀਆਂ।
ਹਾਂਜੀ। ਸੱਟ ਹੀ ਨਹੀਂ ਹਿਸਾਬ ਦੀਆਂ ਲੱਗੀਆਂ, ਇੰਨੀਆਂ ਨਹੀਂ ਲੱਗੀਆਂ, ਹਿਸਾਬ ਦੀਆਂ ਹੀ ਲੱਗੀਆਂ।
ਜਿਵੇਂ ਮੈਡਮ ਦਾ ਮੈਂ ਦੇਖ ਪਾ ਰਿਹਾ ਸਿਰ ਸੁੱਜਿਆ ਹੋਇਆ, ਸਕੈਨ।
ਸੱਟਾਂ ਲੱਗੀਆਂ ਹੋਈਆਂ ਕਾਫੀ।
ਜੀ ਜੀ ਜੀ, ਆਹ ਦੇਖੋ ਸਿਰ ਤੇ ਕਾਫੀ ਸੱਟ ਲੱਗੀ ਆ, ਸਿਰ ਕਾਫੀ ਸੁੱਜਿਆ ਹੋਇਆ।
ਸਿਰ ਤੇ ਆ, ਸਿਰ ਤੇ ਆ, ਕੰਨ ਤੇ ਵੀ ਆ, ਟੰਕੇ ਲੱਗੇ ਹੋਏ ਆ।
ਤੇ ਸਕੈਨ ਦੀ ਇੱਕ ਜ਼ਰੂਰਤ ਹੈ ਜੀ।
ਹਾਂਜੀ, ਸਕੈਨ ਦੀ ਜ਼ਰੂਰਤ ਆ।
ਮੈਂ ਹੋਰ ਵੀ ਦੇਖੇ ਜਿੰਨੇ ਟੀਚਰਸ ਬੈਠੇ, ਕਿਸੇ ਦੀ ਬਾਂਹ ਤੇ ਸੱਟ ਲੱਗੀ ਆ।
ਇੱਥੇ ਸੱਟ ਵਾਲੇ ਹੀ ਆਏ ਹੋਏ ਆ ਸਾਰੇ।
ਠੀਕ ਹੈ ਜੀ।
ਸਾਡੇ ਸੱਟਾਂ ਹੀ ਲੱਗੀਆਂ ਹੋਈਆਂ।
ਠੀਕ ਹੈ, ਪਰ ਇਹ ਗੁੱਝੀ ਸੱਟ ਹੈ ਨਾ, ਇਹਦਾ ਸਕੈਨ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ, ਸਕੈਨ ਕਰਵਾ ਰਹੇ ਆ, ਹੋਣਾ ਆ ਸਕੈਨ।
ਜੀ ਜੀ। ਤੇ ਮੈਮ ਜਦੋਂ ਬੱਸ ਪਲਟੀ, ਇੱਕ ਦੂਜੇ ਦੇ ਉੱਪਰ ਡਿੱਗੇ ਆ ਤਾਂ ਬਹੁਤ
ਮੈਂ ਤਾਂ ਲਾਸਟ ਸੀਟ ਤੇ ਸੀ ਨਾ, ਅਸੀਂ ਤਿੰਨ ਚਾਰ ਜਣੇ, ਅਸੀਂ ਬਾਹਰ ਹੀ ਆ ਕੇ ਸੜਕ ਤੇ ਡਿੱਗੇ ਹਾਂ।
ਓ ਹੋ ਹੋ ਹੋ।
ਅਸੀਂ ਬਾਹਰ ਹੀ ਆ ਗਏ ਹਾਂ।
ਤੇ ਇਹ ਵੀ ਰੱਬ ਦਾ ਸ਼ੁਕਰ ਹੈ ਪਿੱਛੋਂ ਕੋਈ ਗੱਡੀ ਤੇਜ਼ ਨਹੀਂ ਆ ਰਹੀ ਸੀ।
ਸ਼ੁਕਰ ਹਾਂਜੀ, ਕੋਈ ਗੱਡੀ ਨਹੀਂ ਆ ਰਹੀ ਸੀ। ਇਹ ਸ਼ੁਕਰ ਆ ਕਿ ਸਾਡੇ ਸਾਰਿਆਂ ਦੀਆਂ ਜਿਹੜੀਆਂ ਜਾਨਾਂ ਉਹ ਬਚ ਗਈ।
ਜਾਨਾਂ ਬਚ ਗਈਆਂ, ਸ਼ੁਕਰ ਹੈ।
ਹਾਂਜੀ।
ਤੇ ਬੱਚੇ ਵੀ ਨਾਲ ਸੀ ਕੁਝ ਮੈਡਮਾਂ ਦੇ?
ਹਾਂਜੀ, ਕੁਛ ਟੀਚਰਸ ਦੇ ਨਾਲ ਬੱਚੇ ਵੀ ਸੀ, ਦੋ ਬੱਚੇ ਸੀ ਵਿੱਚ। ਇੱਕ ਬੱਚਾ ਤਾਂ ਬਿਲਕੁਲ ਠੀਕ ਆ, ਇੱਕ ਦੇ ਉਹ ਛੋਟਾ, ਉਹ ਦੱਸ ਨਹੀਂ ਪਾ ਰਿਹਾ ਕਿ ਉਹਦੇ ਕਿੱਥੇ ਸੱਟ ਲੱਗੀ ਹੈ।
ਗੰਭੀਰ ਸਥਿਤੀ ਹੈ।
ਹਾਂਜੀ।
ਮਤਲਬ ਜੇ ਆਪਾਂ ਦੇਖ ਕੇ ਇਹ ਕਹੀਏ ਕਿ ਬਲੱਡ ਨਹੀਂ ਨਿਕਲ ਰਿਹਾ ਤਾਂ ਇਹ ਨਾ ਕਹੀਏ ਕਿ ਸਥਿਤੀ ਗੰਭੀਰ ਨਹੀਂ ਆ, ਕਿਉਂਕਿ ਹੁਣ ਜਿਵੇਂ ਹੁਣ ਇਹ ਜਿਵੇਂ ਤੁਹਾਡੀ ਸੋਚ ਦੇਖ ਰਹੇ ਬਹੁਤ ਜ਼ਿਆਦਾ ਹੈ, ਤੁਸੀਂ ਗੱਲ ਵੀ ਕਿਵੇਂ ਕਰ ਰਹੇ ਹੋ, ਮੈਂ ਉਹ ਵੀ ਹੈਰਾਨ ਹਾਂ ਕਿ ਕਾਫੀ ਪੇਨ ਵੀ ਹੋਣੀ ਹੈ।
ਨਹੀਂ ਨਹੀਂ, ਸਥਿਤੀ ਗੰਭੀਰ ਆ, ਅੰਦਰੂਨੀ ਸੱਟ ਆ ਸਾਡੇ ਸਰ। ਬਹੁਤ ਜ਼ਿਆਦਾ ਹੈ, ਹਾਂਜੀ। ਹਾਂ, ਹਾਂਜੀ।
ਤੇ ਪੇਨ ਕਿਲਰ ਵਗੈਰਾ ਲੱਗ ਗਏ
ਪੇਨ, ਹਾਂਜੀ, ਇਹਨਾਂ ਨੇ ਬਹੁਤ ਵਧੀਆ ਮਤਲਬ ਕੀਤਾ, ਸਾਨੂੰ ਆਉਂਦਿਆਂ ਹੀ ਟਰੀਟ ਕੀਤਾ ਹੈ ਬਹੁਤ ਵਧੀਆ।
ਜੀ? ਪੁਲਿਸ ਪ੍ਰਸ਼ਾਸਨ ਵੱਲੋਂ ਸਹੂਲਤ
ਹਾਂਜੀ, ਉਹ ਵੀ ਸਾਨੂੰ ਮੈਡੀਸਨ ਸਾਡੀ ਹੈਲਪ ਕਰ ਰਿਹਾ ਨਾਲ।
ਜੀ।
ਹਾਂਜੀ।
ਤੇ ਪਰਿਵਾਰ ਨੂੰ ਦੱਸਤਾ ਜੀ ਆਪਣੇ?
ਨਹੀਂ ਜੀ, ਅਜੇ ਨਹੀਂ ਦੱਸਿਆ ਕਿਉਂਕਿ ਉਹ ਟੈਨਸ਼ਨ ਲੈਣਗੇ, ਘਬਰਾਉਣਗੇ ਤੇ ਰਸਤਾ ਵੀ ਇੰਨਾ ਜ਼ਿਆਦਾ ਕਿ ਉਹ ਸਾਡੇ ਪਿੱਛੇ ਵੀ ਨਹੀਂ ਇੰਨੀ ਜਲਦੀ ਆ ਸਕਦੇ।
ਘਬਰਾ ਜਾਣਗੇ ਜੀ। ਜੀ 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 ਚਲੋ ਹੈ ਔਖੀ ਸਥਿਤੀ, ਪਰ ਭੈਣ ਭਰਾਵਾਂ ਦੇ ਨਾਲ ਹੀ ਅਸੀਂ ਤੁਹਾਡੇ ਸਾਰੇ ਨਾਲ ਹੀ ਹਾਂ, ਜਿੱਥੇ ਤੁਹਾਨੂੰ ਲੋੜ ਹੈ ਆਪਾਂ ਇੱਥੇ ਹੀ ਹਾਂ ਜੀ।
ਹਾਂਜੀ। Thank you sir, thank you sir.
ਸ਼ੁਕਰੀਆ ਮੈਮ ਜੀ। ਭਾਜੀ, ਕੀ ਫਿਰ ਹੋਇਆ, ਕੀ ਸਥਿਤੀ ਕਿਵੇਂ ਹੋਈ ਫਿਰ?
ਗੱਡੀ ਵੀ ਅਗਲੇ ਬੰਨੇ ਰਸਤੇ 'ਚ ਗੱਡੀ ਜਾਣ ਡਈ ਸੀ ਅਤੇ ਅੱਗੇ ਪਿੱਛੇ ਸਾਡੀਆਂ ਗੱਡੀਆਂ ਜਾਣ ਡੀਆਂ ਸੀ।
ਹੂੰ ਹੂੰ
ਉਹ ਅਗਲੀ ਗੱਡੀ ਥੋੜ੍ਹੀ ਅਗਾਂਹ ਲੰਘ ਗਈ ਅਤੇ ਉਹਨੇ ਅਗਲੇ ਬੰਨੇ ਰੋਕਤੀ ਗੱਡੀ। ਗੱਡੀ ਰੋਕਤੀ ਸਾਡੀ, ਅਸੀਂ ਮਗਰ ਆਏ, ਅਸੀਂ ਮਗਰ ਵੀ ਆਉਣ ਡੇ ਹਾਂ। ਉਹ ਇੱਕ ਦੂਜੀ ਗੱਡੀਆਂ ਫਿਰ ਵੱਜ ਗਈਆਂ।
ਤੇ ਗੱਡੀ ਪਲਟ ਗਈ।
ਹਾਂ, ਗੱਡੀ ਪਰ
ਤੇ ਡਰਾਈਵਰ ਤੇ ਕੰਡਕਟਰ ਦੀ ਸਥਿਤੀ ਕਿਹੋ ਜਿਹੀ ਹੈ ਜੀ? ਡਰਾਈਵਰ ਦੀ ਸਥਿਤੀ ਕਿਹੋ ਜਿਹੀ ਖਾਸ ਕਰਕੇ?
ਡਰਾਈਵਰ ਠੀਕ ਹੈ, ਦੋਵੇਂ ਡਰਾਈਵਰ ਠੀਕ।
ਠੀਕ ਹੈ, ਤੇ ਉਹਨਾਂ ਦੇ ਗੁੱਝੀਆਂ ਸੱਟ ਹੈਗੀ?
ਨਹੀਂ ਨਹੀਂ, ਉਹਨਾਂ ਸੱਟ ਕੋਈ ਨਹੀਂ ਗੀ, ਠੀਕ ਹੈ, ਬਿਲਕੁਲ ਸਹੀ ਉਹ।
ਅੱਛਾ, ਪਰ ਜਦੋਂ ਬੱਸ ਪਲਟੀ ਮੈਡਮ ਇੱਕ ਦੂਜੇ ਦੇ ਉੱਪਰ ਡਿੱਗੀਆਂ, ਸੜਕ ਤੇ ਡਿੱਗੀਆਂ, ਇਹਨਾਂ ਦੀ ਸੱਟਾਂ ਗੰਭੀਰ ਹੈ ਨਾ, ਇਹ ਮਤਲਬ ਥੋੜ੍ਹੀ ਪਰੇਸ਼ਾਨ ਕਰਨ ਵਾਲੀ ਗੱਲ ਹੈ।
ਹਾਂ ਉਹ ਹਾਂ ਹਾਂਜੀ ਹਾਂਜੀ ਉਹ ਹਾਂਜੀ ਹਾਂਜੀ
ਔਰ ਹਾਲੇ ਤੱਕ ਇਹਨਾਂ ਨੇ ਭੈਣਾਂ ਨੇ ਆਪਣੇ ਪਰਿਵਾਰ ਨੂੰ ਦੱਸਿਆ ਵੀ ਨਹੀਂ, ਕਹਿੰਦੇ ਉਹ ਪਰੇਸ਼ਾਨ ਹੋ ਜਾਣਗੇ, ਘਬਰਾ ਜਾਣਗੇ।
ਹਾਂਜੀ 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 ਪਰ ਹਾਂ, ਠੀਕ ਠੀਕ ਹੈ, ਠੀਕ ਹੈ, ਮਾੜਾ ਜਿਹਾ ਹੀ ਹੈ, ਕੋਈ ਗੱਲ ਨਹੀਂ, ਐਡੀ ਨਹੀਂ ਗੱਲ।
ਚਲੋ ਤੁਸੀਂ ਠੀਕ ਹੋ? ਹੱਥ ਤੇ ਐਕਸਰੇ ਕਰਾ ਲਿਆ?
ਆਹ ਕਰਾ ਲਿਆ, ਠੀਕ ਆ, ਠੀਕ ਨਹੀਂ, ਕੋਈ ਨਹੀਂ, ਮਾੜਾ ਹੀ ਹੈ, ਕੋਈ ਗੱਲ ਨਹੀਂ।
ਚਲੋ ਇੱਥੇ ਵੀ ਹੈ ਤੁਹਾਡੇ। ਚਲੋ ਤੁਸੀਂ ਦੱਸਤਾ ਆਪਣੇ ਪਰਿਵਾਰ ਨੂੰ?
ਆਹ ਦੱਸਤਾ ਜੀ ਅਸੀਂ ਠੀਕ।
ਚਲੋ ਮਹਾਰਾਜ ਤੁਹਾਨੂੰ ਤੰਦਰੁਸਤ ਰੱਖੇ। ਔਰ ਵੀ ਜੇ ਇੱਥੋਂ ਦਿਖਾ ਦੇ, ਮੈਂ ਅੱਗੇ ਤਾਂ ਨਹੀਂ ਜਾਣਾ ਕਿਉਂਕਿ ਭੈਣਾਂ ਜਿਹੜੀਆਂ ਨੇ, ਸਰ ਇੱਕ ਮਿੰਟ ਸਾਈਡ ਤੋਂ ਹੀ ਮਾੜਾ, ਕਿਉਂਕਿ ਜਿਹੜੀਆਂ ਟੀਚਰ ਸਾਹਿਬਾਨ ਨੇ ਤਕਲੀਫ 'ਚ ਨੇ ਕਾਫੀ। ਉਹ ਦੇਖੋ ਫਰੰਟ ਤੇ ਬੈਠੇ ਨੇ ਇੱਥੇ ਮੈਡਮ ਪਹਿਲੀ ਕੁਰਸੀ ਤੇ ਬੈਠੇ, ਉਹਨਾਂ ਦੇ ਸਿਰ ਤੇ ਵੀ ਕਾਫੀ ਸੋਜ ਹੈ, ਹੱਥ ਤੇ ਵੀ ਪੱਟੀ ਕੀਤੀ ਹੋਈ ਹੈ, ਤਾਂ ਸੱਟਾਂ ਗੰਭੀਰ ਨੇ। ਬੱਚੇ ਵੀ ਨਾਲ ਸਨ, ਦੋ ਬੱਚੇ ਦੱਸੇ ਜਾ ਰਹੇ, ਔਰ ਇੱਕ ਬੱਚੇ ਦੀ ਦੱਸਿਆ ਕਿ ਸਥਿਤੀ ਇਹੋ ਜਿਹੀ ਉਹ ਬੋਲ ਨਹੀਂ ਪਾ ਰਿਹਾ ਬੱਚਾ, ਕਿਉਂਕਿ ਬੱਚਾ ਛੋਟਾ ਹੈ, ਬੋਲੂਗਾ ਤਾਂ ਦੱਸੂਗਾ ਦਰਦ ਕਿੱਥੇ ਹੈ। ਤਾਂ ਸਥਿਤੀ ਬੜੀ ਹੀ ਜਿਹੜੀ ਤਣਾਅਪੂਰਵਕ ਬਣ ਜਾਂਦੀ ਹੈ ਔਰ ਮਹਾਲੋਂ ਬਾਈਪਾਸ ਦੇ ਕੋਲ ਇਹ ਹਾਦਸਾ ਵਾਪਰਦਾ ਹੈ। ਹੁਣ ਇੱਕ ਵਾਰੀ ਆਪਾਂ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪੂਰੇ ਹਾਦਸੇ ਤੇ ਉਹਨਾਂ ਦਾ ਕੀ ਕਹਿਣਾ। ਉਹ ਸਕੂਲੀ ਬੱਸਾਂ ਦਾ ਆਪਸ ਵਿੱਚ ਹਾਦਸਾ ਹੋਇਆ ਜੀ, ਸਰ ਇਹ ਕਦੋਂ ਤੇ ਕਿੱਥੇ ਹੋਇਆ ਜੀ?
ਇਹ ਦੋ ਸਕੂਲੀ ਬੱਸਾਂ ਖੇਮਕਰਨ ਸਾਹਿਬ ਤੋਂ ਅਨੰਦਪੁਰ ਸਾਹਿਬ ਜਾ ਰਹੀਆਂ ਸੀਗੀਆਂ।
ਜੀ।
ਚੀਫ ਖਾਲਸਾ ਦੀਵਾਨ ਵੱਲੋਂ ਸਕੂਲ ਰਨ ਕੀਤੇ ਜਾ ਰਿਹਾ ਖੇਮਕਰਨ ਦੇ ਲਾਗੇ। ਸੋ ਉਹਨਾਂ ਦਾ ਹਾਦਸਾ ਹੋ ਗਿਆ ਸੀ ਜਦੋਂ ਮਹਾਲੋਂ ਤੋਂ ਅਸੀਂ ਬਾਈਪਾਸ ਤੋਂ ਉੱਪਰ ਪੁਲ ਤੇ ਚੜ੍ਹਦੇ ਹਾਂ ਨਾ, ਗੜ੍ਹਸ਼ੰਕਰ ਬ੍ਰਿਜ ਜਿਹੜਾ ਕਹਿੰਦੇ ਆਪਾਂ, ਉਹਦੇ ਲਾਗੇ accident ਹੋਇਆ ਸੀ। ਆਪਸ ਵਿੱਚ ਹੀ ਬੱਸਾਂ ਦਾ ਓਵਰਟੇਕ ਕਰਦਿਆਂ ਹੋਏ ਟਕਰਾਅ ਹੋ ਗਿਆ, ਜਿਹਦੇ 'ਚ ਇੱਕ ਬੱਸ ਪਲਟ ਗਈ ਸੀਗੀ ਔਰ ਇਹਦੇ ਵਿੱਚ ਤਕਰੀਬਨ 17 ਜਿਹੜੇ ਹੈਗੇ ਆ ਉਹਨਾਂ ਨੂੰ ਇੰਜਰੀਜ਼ ਆਈਆਂ ਹੈ ਔਰ ਅਸੀਂ ਉਹਨਾਂ ਦਾ ਵਿਜ਼ਿਟ ਕਰਨ ਆਏ ਸੀ।
ਠੀਕ ਹੈ
ਕਿਸੇ ਨੇ, ਰਾਹਗੀਰ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਤੁਰੰਤ ਮੁੱਖ ਅਫਸਰ ਔਰ ਐਸਐਸਐਫ ਦੀ ਟੀਮ ਪਹੁੰਚ ਗਈ ਸੀ।
ਜੀ। ਸਰ, ਫਿਰ ਜਿਹੜੇ ਘਾਇਲ ਵਿਅਕਤੀ ਸੀਗੇ, ਲੇਡੀ ਸੀ ਉਹਨਾਂ ਵਿੱਚ ਜ਼ਿਆਦਾ ਨੇ?
ਹਾਂ, ਲੇਡੀਜ਼ ਇਹਨਾਂ 'ਚ ਜ਼ਿਆਦਾ ਹੈਗੀਆਂ।
ਜੀ।
ਸੋ ਉਹਨਾਂ ਨੂੰ ਜੇਰੇ ਇਲਾਜ ਹੈਗੀਆਂ, 10 ਇੱਥੇ ਸਿਵਲ ਹਸਪਤਾਲ 'ਚ ਹੈ, 7 ਰਾਜਾ ਹਸਪੀਟਲ 'ਚ ਹੈ। ਬਾਕੀ ਜਿਹੜੇ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਇੰਜਰੀ ਕੋਈ ਨਹੀਂ ਹੈ, ਉਹਨਾਂ ਨੂੰ ਰਿਲੀਫ ਲਈ ਅਸੀਂ ਗੁਰਦੁਆਰਾ ਟਾਹਲੀ ਸਾਹਿਬ 'ਚ ਉਹਨਾਂ ਦੀ ਰਿਫਰੈਸ਼ਮੈਂਟ ਦਾ ਅਰੇਂਜ ਕਰਾਇਆ।
ਜੀ ਸਰ, ਪਤਾ ਲੱਗਾ ਜੀ ਕਿ ਜਦੋਂ ਬੱਸਾਂ ਪਲਟ ਜਾਂਦੀਆਂ, ਚੀਕ ਚਿਹਾੜਾ ਪੈ ਜਾਂਦਾ, ਲੇਡੀਜ਼ ਥੋੜ੍ਹਾ ਘਬਰਾ ਗਈਆਂ ਸੀਗੀਆਂ, ਤਾਂ ਪੁਲਿਸ ਨੇ ਮਦਦ ਕਰਕੇ ਆਪਣੀ ਗੱਡੀ ਵਿੱਚ ਲਿਆਂਦਾ ਇੱਥੇ ਜੀ।
ਜੀ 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 ਬਿਲਕੁਲ, ਆਪਣੀ ਗੱਡੀ ਦੇ ਵਿੱਚ ਅਰੇਂਜ ਕਰਕੇ ਉਹਨਾਂ ਨੂੰ ਇੱਥੇ ਵੀ ਪਹੁੰਚਾਇਆ ਔਰ ਉਹਨਾਂ ਨੂੰ ਬਾਕੀਆਂ ਨੂੰ ਵੀ ਅਰੇਂਜ ਕਰਕੇ ਅਸੀਂ ਦੂਜੇ ਟਾਹਲੀ ਸਾਹਿਬ ਗੁਰਦੁਆਰਾ ਅਰੇਂਜ ਕੀਤਾ।
ਕੋਈ ਸੀਰੀਅਸ ਇੰਜਰੀ ਕਿਸੇ ਦੇ?
ਨਹੀਂ ਕੋਈ, ਸਾਰੇ ਅਸੀਂ ਵਿਜ਼ਿਟ ਕਰ ਲਏ, ਮਾਈਨਰ ਇੰਜਰੀਜ਼ ਹੈਗੀਆਂ ਲੇਕਿਨ ਘਬਰਾਏ ਹੋਏ ਹਾਲੇ ਪੇਸ਼ੈਂਟ, ਇਸ ਕਰਕੇ ਇਲਾਜ ਚੱਲ ਰਿਹਾ।
ਤੇ ਕੈਜੂਅਲਿਟੀ ਜੀ? ਠੀਕ ਹੈ ਜੀ। ਜੀ, ਤੇ ਸਕੂਲ ਦੀ ਮੈਨੇਜਮੈਂਟ ਨਾਲ ਤਾਲਮੇਲ ਹੋ ਗਿਆ ਜੀ?
ਹਾਂ ਬਿਲਕੁਲ, ਚੀਫ ਖਾਲਸਾ ਦੀਵਾਨ ਤੋਂ ਕੁਦਰਤੀ ਉਹ ਪਿੱਛੇ ਹੀ ਆ ਰਹੇ ਸੀਗੇ, ਸੋ ਉਹਨਾਂ ਦੇ ਜਿਹੜੇ ਹੈਗੇ ਆ ਗਏ ਜ਼ਿੰਮੇਵਾਰ ਬੰਦੇ।
ਠੀਕ ਹੈ ਜੀ। ਜੀ, ਤੇ ਬੱਸਸ ਨੂੰ ਫੋਕਲ ਪੁਆਇੰਟ ਪਹੁੰਚਾ ਦਿੱਤੀ, ਆਪਣੇ ਕਬਜ਼ੇ 'ਚ ਲੈ ਲਿਆ ਜੀ।
ਜੀ ਜੀ ਬਿਲਕੁਲ ਬਿਲਕੁਲ।
ਬਹੁਤ ਸ਼ੁਕਰੀਆ। ਤਾਂ ਡਾਕਟਰ ਅਮਿਤ ਜੀ ਸਾਡੇ ਨਾਲ ਨੇ, ਐਮਰਜੈਂਸੀ ਵਿੱਚ ਸਾਰੇ ਸੀਗੇ। ਸਰ, ਅੱਜ ਇੱਕ ਸਵੇਰੇ ਐਮਰਜੈਂਸੀ ਸਿਚੁਏਸ਼ਨ ਆਈ ਹੈ, ਕਿੰਨੇ ਪੇਸ਼ੈਂਟ ਆਏ ਜੀ ਇੱਥੇ?
ਹਾਂਜੀ। ਇਹ ਅਬਾਊਟ 14 ਮਰੀਜ਼ ਹੈਗੇ ਆ, ਠੀਕ ਹੈ।
ਜੀ
ਇਹ ਤਰਨ ਤਾਰਨ ਤੋਂ ਆ ਰਹੇ ਸੀ, ਸਕੂਲ ਵੈਨ ਸੀ, ਤਾਂ ਦੋ ਸਕੂਲ ਵੈਨ ਸੇਮ ਹੀ ਸੀਗੀਆਂ ਉਹਨਾਂ ਦੀਆਂ, ਤਾਂ ਉਹਨਾਂ ਦੀ ਆਪਸ 'ਚ I think ਕੋਈ ਮਿਸਅੰਡਰਸਟੈਂਡਿੰਗ ਹੋਈ ਆ, ਤਾਂ ਉਹ ਆਪਸ 'ਚ ਟਕਰਾ ਗਈਆਂ।
ਜੀ ਜੀ, ਟਕਰਾ ਗਈਆਂ ਜੀ।
ਹਾਂ, ਹਾਈਵੇ 'ਤੇ ਹੀ ਹੋਇਆ ਇਹ।
ਚਲੋ ਸਰ, accident ਅਸੀਂ ਦੇਖ ਕੇ ਆਏ, ਜਿਹੜਾ ਮੌਕੇ ਦੀ ਸਥਿਤੀ ਦੇਖ ਕੇ ਆਏ ਆ, ਬੜਾ ਜ਼ਬਰਦਸਤ accident ਹੈ, ਗੰਭੀਰ accident ਹੋਇਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਪੇਸ਼ੈਂਟ ਦੀ ਸਥਿਤੀ, ਜਿਹੜੇ ਜਿੰਨੇ ਵੀ ਪੇਸ਼ੈਂਟ ਆਏ ਉਹਨਾਂ ਦੀ ਸਥਿਤੀ ਕਿਹੋ ਜਿਹੀ ਹੈ?
ਦੇਖੋ, ਪੇਸ਼ੈਂਟ ਸਾਡੇ ਕੋਲ ਜਿੰਨੇ ਆਏ ਹੈਗੇ ਆ, ਉਹਨਾਂ ਦੇ ਵਿੱਚ ਕੁਛ ਪੇਸ਼ੈਂਟਸ ਹੈ ਜਿਨ੍ਹਾਂ ਦੇ ਇੰਜਰੀ ਸੀਗੀਆਂ, ਕੁਝ ਮਰੀਜ਼ਾਂ ਦੇ ਗੁੱਝੀਆਂ ਸੱਟਾਂ ਸੀ, ਠੀਕ ਹੈ।
ਜੀ ਜੀ
ਅਸੀਂ ਉਹਨਾਂ ਨੂੰ ਜੋ ਵੀ ਬਤੌਰ ਇਲਾਜ ਹੈਗਾ ਉਹ ਕੀਤਾ ਹੈਗਾ ਆ, ਔਰ ਅੰਡਰ ਟਰੀਟਮੈਂਟ ਹੈਗੇ ਆ ਸਾਰੇ, ਔਰ ਐਡਮਿਟ ਕਰ ਲਏ ਅਸੀਂ ਪੇਸ਼ੈਂਟ ਸਾਰੇ ਜੋ ਵੀ।
ਜੀ। ਕੱਟਸ ਸਰ ਕਿਸੇ ਦੇ ਕੋਈ ਸਟਿਚਸ ਵਾਲਾ?
ਹਾਂ, ਦੋ ਪੇਸ਼ੈਂਟਸ ਦੇ ਜਿੱਦਾਂ ਈਅਰ ਲੇਸਰੇਸ਼ਨ ਸੀਗੀਆਂ, ਇੱਕ ਦੇ ਨੋਜ਼ ਲੇਸਰੇਸ਼ਨ ਸੀ, ਤਾਂ ਉਹ ਉਹਨਾਂ ਦਾ ਅਸੀਂ ਜੋ ਬਣਦਾ ਟਰੀਟਮੈਂਟ ਹੈ ਉਹ ਕੀਤਾ ਹੈਗਾ ਆ, ਅਤੇ ਹਾਲੇ ਤੱਕ ਠੀਕ ਹੈਗੇ ਆ ਪੇਸ਼ੈਂਟ, ਜਨਰਲ ਕੰਡੀਸ਼ਨ ਸਾਰਿਆਂ ਦੀ ਸਟੇਬਲ ਹੈਗੀ ਆ।
ਜੀ ਜੀ। ਡੇਂਜਰ ਤੋਂ ਆਊਟ ਨੇ
ਹਾਂ, ਫਿਲਹਾਲ ਤਾਂ ਇਹੀ ਲੱਗ ਰਿਹਾ ਹੈਗਾ, ਬਾਕੀ ਕੁਛ ਦੀ ਜੋ ਸਕੈਨ ਜਾਂ ਰਿਪੋਰਟਸ ਪੈਂਡਿੰਗ ਆ, ਉਹਦੇ ਬਿਹਾਫ ਫਿਰ ਆਪਾਂ ਦੇਖਦੇ ਹਾਂ ਨੈਕਸਟ।
ਜੀ। ਸਰ, ਮੈਂ ਨਾ ਕਈ ਭੈਣਾਂ ਨਾਲ ਗੱਲਬਾਤ ਕੀਤੀ ਜਿਹੜੀ ਅਧਿਆਪਕ ਸਾਹਿਬਾਨ ਨੇ, ਉਹ ਕਹਿੰਦੇ ਕਿ ਬਾਂਹ ਤੇ ਸੋਜਾ ਹੈ, ਸਿਰ ਤੇ ਸੋਜਾ ਹੈ,
ਹਾਂਜੀ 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 ਹਾਂਜੀ। ਹਾਂ, ਉਹਨਾਂ ਨੂੰ ਅਸੀਂ ਸਿਟੀ ਸਕੈਨ ਜਾਂ ਐਕਸਰੇਜ਼ ਉਹਨਾਂ ਨੂੰ ਐਡਵਾਈਸ ਕੀਤੇ ਹੋਏ ਆ।
ਤੇ ਕਈਆਂ ਦੇ ਹੋ ਵੀ ਗਏ ਮੇਰੇ ਖਿਆਲ ਐਕਸ ਇੱਥੇ
ਤੋ ਹਾਂਜੀ, ਦੋ ਪੇਸ਼ੈਂਟ ਦੇ ਐਕਸਰੇਜ਼ ਹੋ ਗਏ, ਉਹ ਸਾਡੇ ਕੋਲ ਆ ਗਏ ਆ, ਅਤੇ ਉਹਨਾਂ ਦਾ ਤਾਂ ਠੀਕ ਲੱਗ ਰਿਹਾ ਹੈਗਾ, ਅਤੇ ਜਿਹੜੇ ਜਿਨ੍ਹਾਂ ਦੇ ਸੋਜ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਹਲੇ ਐਕਸਰੇ ਹੋਣੇ ਆ।
ਜੀ। ਇੱਕ ਸਰ ਮੈਮ ਦੇ ਦੇਖਿਆ ਸਰ ਕਾਫੀ ਸੁੱਜਿਆ ਹੋਇਆ, ਤੇ ਉਹ ਕੋਈ ਕ੍ਰਿਟੀਕਲ ਸਿਚੁਏਸ਼ਨ ਤਾਂ ਨਹੀਂ ਹੋ ਸਕਦੀ?
ਹਾਂਜੀ। ਨਹੀਂ, ਦੇਖਣ ਨੂੰ ਤਾਂ ਨਹੀਂ ਲੱਗ ਰਿਹਾ, ਸਵੈਲਿੰਗ ਤਾਂ ਜ਼ਰੂਰ ਹੈ, ਬਟ ਕੀ ਸਿਟੀ ਸਕੈਨ ਦੀ ਰਿਪੋਰਟ ਪੈਂਡਿੰਗ ਹੈ, ਫਿਰ ਉਹਦੇ ਅਕੋਰਡਿੰਗਲੀ ਆਪਾਂ ਦੇਖਾਂਗੇ।
ਜੀ ਜੀ ਜੀ। ਤੇ ਕਿਸ ਨੂੰ ਕੋਈ ਰੈਫਰ ਕੀਤਾ ਹੋਵੇ ਕਿਤੇ ਜੀ?
ਨਹੀਂ, ਫਿਲਹਾਲ ਅਸੀਂ ਕੋਈ ਪੇਸ਼ੈਂਟ ਨਹੀਂ ਰੈਫਰ ਕੀਤਾ।
ਸਾਰਾ ਤੁਸੀਂ ਇੱਥੇ ਆਪ ਹੀ ਮੈਨੇਜ ਕੀਤਾ।
ਹਾਂਜੀ, ਆਪੇ ਸਾਰਾ ਮੈਨੇਜ ਕਰ ਰਹੇ ਅਸੀਂ।
ਚਲੋ ਸਰ, ਤੁਹਾਡਾ ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਇਹੋ ਜਿਹੀ ਸਿਚੁਏਸ਼ਨ 'ਚ ਸਾਰਿਆਂ ਨੂੰ ਸਾਂਭਿਆ, ਪੈਸੀਫਾਈ ਕੀਤਾ।
Thank you. ਹਾਂਜੀ।
ਪਰ ਸਰ, ਇੱਕ ਮੇਰਾ ਲਾਸਟ ਸਵਾਲ ਹੈ ਜੀ ਕਿ ਜਿਵੇਂ ਹੁਣ 14 ਦੇ 14 ਜਾਣੇ ਆ, ਇਹ ਫਿਰ ਇੱਥੇ ਹੀ ਸਟੇ ਕਰਨਗੇ, ਇਹਨਾਂ ਨੂੰ ਭੇਜ ਦਿੱਤਾ ਜਾਵੇਗਾ ਵਾਪਸ?
ਹਾਂ ਹਾਂ, ਨਹੀਂ ਨਹੀਂ, ਫਿਲਹਾਲ ਅਸੀਂ ਇਹਨਾਂ ਨੂੰ ਐਡਮਿਟ ਕੀਤਾ ਹੈ ਪੇਸ਼ੈਂਟ ਸਾਰਿਆਂ ਨੂੰ, ਅਤੇ ਦੌਰਾਨੇ ਇਲਾਜ ਅਗਰ ਕਿਸੇ ਨੂੰ ਸਾਨੂੰ ਰੱਖਣ ਦੀ ਜ਼ਰੂਰਤ ਪੈਂਦੀ ਆ ਤਾਂ ਅਸੀਂ ਉਹਨੂੰ ਐਡਮਿਟ ਰੱਖਾਂਗੇ।
ਜੀ। ਜੀ।
ਬਾਕੀ ਅਗਰ ਜੇ ਪੇਸ਼ੈਂਟ ਸਟੇਬਲ ਹੈ ਤਾਂ ਉਹ ਮੈਡੀਕੇਸ਼ਨ 'ਤੇ ਠੀਕ ਹੋ ਸਕਦਾ ਤਾਂ ਆਪਾਂ ਉਹਨੂੰ ਡਿਸਚਾਰਜ ਕਰਾਂਗੇ।
ਇੱਕ ਬੱਚਾ ਵੀ ਸਰ 3 ਸਾਲ ਦਾ, 3.5 ਸਾਲ ਦਾ ਕਹਿੰਦੇ।
ਹਾਂ, ਉਹ ਬੱਚਾ ਠੀਕ ਹੈ, ਬੱਚੇ ਨੂੰ ਦੇਖਣ ਆ ਰਹੇ, ਦੇਖ ਕੇ ਹੈਗੇ ਆ ਡਾਕਟਰ ਸਾਹਿਬ, ਬੱਚਿਆਂ ਵਾਲੇ ਡਾਕਟਰ ਸਾਹਿਬ ਵੀ ਦੇਖ ਰਹੇ ਆ ਅਤੇ ਸਰਜਨ ਵੀ ਸਾਡੇ ਆ ਰਹੇ ਹੈਗੇ ਦੇਖਣ ਲਈ ਵੀ ਮੇਬੀ ਬੱਚਾ ਪੇਟ ਦੇ ਵਿੱਚ ਦਰਦ ਕਹਿ ਰਿਹਾ ਸੀਗਾ, ਤਾਂ ਜੋ ਵੀ ਸਾਰਾ ਕੁਛ ਬਣਦਾ ਉਹਦਾ ਇਲਾਜ ਹੋਏਗਾ।
ਜੀ ਜੀ ਜੀ। ਚਲੋ, ਬਹੁਤ ਸ਼ੁਕਰੀਆ ਸਰ। ਡਾਕਟਰ ਅਮਿਤ ਜੀ ਇੱਥੇ ਮੌਕੇ ਤੇ ਮੌਜੂਦ ਸੀਗੇ ਔਰ ਇਹਨਾਂ ਨੇ ਪੂਰੀ ਜਾਨ ਲਾ ਕੇ ਜਿਹੜੇ ਪੇਸ਼ੈਂਟ ਸੀਗੇ ਉਹਨਾਂ ਦਾ ਟਰੀਟਮੈਂਟ ਕੀਤਾ ਔਰ ਪੇਸ਼ੈਂਟ ਸਾਰੇ ਸਟੇਬਲ ਨੇ, ਇਹ ਵੱਡੀ ਗੱਲ ਹੈ। ਲੇਕਿਨ ਜਿੰਨੇ ਵੀ ਪੀੜਤ ਨੇ, ਜ਼ਖਮੀ ਨੇ, ਚਿਹਰੇ ਉਤਰੇ ਹੋਏ ਆ, ਚਿਹਰੇ ਤੇ ਬੜੀ ਮਤਲਬ ਪਤਾ ਲੱਗਦਾ ਕਿ ਤਕਲੀਫ 'ਚ ਨੇ ਕਾਫੀ। ਜਿਵੇਂ ਉਹ ਮੈਡਮ ਵੀ ਉੱਥੇ ਖੜ੍ਹੇ ਨੇ, ਦਿਖਾਈ ਵੀਰੇ, ਕਾਫੀ ਚਿਹਰੇ ਤੋਂ ਪਤਾ ਲੱਗਦਾ, ਅੰਦਾਜ਼ਾ ਹੋ ਰਿਹਾ ਕਿ ਤਕਲੀਫ ਬਹੁਤ ਜ਼ਿਆਦਾ, ਦਰਦ ਬਹੁਤ ਜ਼ਿਆਦਾ। ਔਰ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਕਿਹਾ ਕਿ ਜਿੱਥੇ ਕਿਤੇ ਇਹਨਾਂ ਨੂੰ ਸਾਡੀ ਜ਼ਰੂਰਤ ਦੀ ਲੋੜ ਹੈ, ਅਸੀਂ ਮੌਕੇ ਤੇ ਆ, ਮੌਕੇ ਤੇ ਮੌਜੂਦ ਹੈ। ਪਰ ਇਹਨਾਂ ਦੀ ਮੈਨੇਜਮੈਂਟ ਆਪਣੇ ਵੱਲੋਂ ਵੀ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਹਨਾਂ ਨੂੰ ਜਿਹੜੀ ਸਹਾਇਤਾ ਦਿੱਤੀ ਜਾ ਰਹੀ ਹੈ, ਸਹੂਲਤ ਦਿੱਤੀ ਜਾ ਰਹੀ ਹੈ। ਪਿੱਛੇ ਵੀ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਅਧਿਆਪਕ ਸਾਹਿਬਾਨ ਬੈਠੇ ਨੇ, ਇਹ ਸਾਰੇ ਮੈਡਮਾਂ ਬੈਠੀ ਹੋਈਆਂ ਸਾਡੀਆਂ ਭੈਣਾਂ ਹੀ ਨੇ, ਤਾਂ ਤਕਲੀਫ 'ਚ, ਚਿਹਰੇ ਤਕਲੀਫ 'ਚ ਨੇ, ਚਿਹਰੇ ਮੁਰਝਾਏ ਹੋਏ ਨੇ, ਤਕਲੀਫ 'ਚ ਨੇ, ਕਿਉਂਕਿ ਕਿੱਥੇ ਆਪਣੇ ਉੱਥੋਂ ਤਿਆਰੀ ਕਰਕੇ ਤੁਰੇ ਹੋਣੇ ਆ ਤਰਨ ਤਾਰਨ ਤੋਂ ਕਿ ਅਸੀਂ ਕਾਨਫਰੰਸ ਅਟੈਂਡ ਕਰਨੀ ਹੈ, ਆਪਣੇ ਵੱਲੋਂ ਤਿਆਰੀ ਕੀਤੀ ਹੋਣੀ, ਪ੍ਰੀਪਰੇਸ਼ਨ ਪਤਾ ਨਹੀਂ ਕਿੰਨੀ ਕੀਤੀ ਹੋਣੀ, ਕਿੱਥੇ ਹੁਣ ਸਿਚੁਏਸ਼ਨ ਜਿਹੜੀ ਜਮਾਂ ਹੀ ਘੁੰਮ ਗਈ, ਉਲਟ ਹੋ ਗਈ। ਇਕੱਲੀ ਬੱਸ ਨਹੀਂ ਉਲਟੀ, ਸਿਚੁਏਸ਼ਨ ਵੀ ਉਲਟ ਗਈ ਔਰ ਤਕਲੀਫ 'ਚ ਨੇ, ਚਿਹਰੇ ਮੁਰਝਾਏ ਹੋਏ ਨੇ। ਤਾਂ ਸਾਥੀਓ, ਆਖਿਰ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡੀ Nawanshahr ਜਿਹੜੀ ਪੁਲਿਸ ਹੈ, ਸਿਟੀ ਪੁਲਿਸ ਨੇ ਡੀਐਸਪੀ ਰਾਜਕੁਮਾਰ ਉਹਨਾਂ ਦੀ ਅਗਵਾਈ ਹੇਠ ਬਹੁਤ ਚੰਗਾ ਕੰਮ ਕੀਤਾ ਹੈ। ਜ਼ਖਮੀਆਂ ਨਾਲ ਮੈਂ ਕਈ ਵਾਰ ਗੱਲ ਕੀਤੀ ਹੈ, ਵੱਖ-ਵੱਖ ਜ਼ਖਮੀਆਂ ਨਾਲ ਗੱਲਬਾਤ ਕੀਤੀ ਹੈ। ਉਹ ਕਹਿੰਦੇ ਪੁਲਿਸ ਵੱਲੋਂ ਜਿਹੜੀ ਸਾਨੂੰ ਸਹਾਇਤਾ ਮਿਲੀ ਹੈ, ਸਹੂਲਤ ਮਿਲੀ ਆ, ਸਾਡੀ ਹੈਲਪ ਕੀਤੀ ਗਈ ਹੈ, ਪ੍ਰੋਐਕਟਿਵ ਹੋ ਕੇ ਹੈਲਪ ਕੀਤੀ ਹੈ। ਹੁਣ ਇਹਨਾਂ ਦੀ ਮੈਨੇਜਮੈਂਟ ਵੀ ਜਿਹੜੀ ਸਾਰੀ ਤਰਨ ਤਾਰਨ ਤੋਂ ਪਹੁੰਚ ਗਈ ਹੈ, ਉਹ ਕਹਿੰਦੇ ਸਾਡੀ ਹੈਲਪ ਕੀਤੀ ਗਈ ਹੈ ਔਰ ਸਾਨੂੰ ਤੁਰੰਤ ਇੱਥੇ ਪਹੁੰਚਾਇਆ। ਇਨਸਾਨੀਅਤ ਦਾ ਫਰਜ਼ ਵੀ ਇਹੀ ਹੈ ਕਿ ਮੌਕੇ ਤੇ ਜਿਹੜਾ ਪੀੜਤ ਹੈ, ਜਿਹੜਾ ਤਕਲੀਫ 'ਚ ਹੈ, ਉਹਦੀ ਮਦਦ ਕਰਨੀ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਤੰਦਰੁਸਤ ਰਹੋਗੇ, ਸਹੀ ਸਲਾਮਤ ਰਹੋਗੇ ਔਰ ਜਦੋਂ ਕਿਤੇ ਇੱਦਾਂ ਭੀੜ ਪੈਂਦੀ ਹੈ, ਦੂਜੇ ਬੰਦੇ ਦੀ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ ਤੇ ਸਾਡੇ ਨਵੇਂ ਸ਼ਹਿਰ ਦੇ ਬਹੁਤ ਸਾਰੇ ਸੱਜਣਾਂ ਨੇ, ਖਾਸ ਕਰਕੇ ਪੁਲਿਸ ਨੇ ਅੱਗੇ ਆ ਕੇ ਮਦਦ ਕੀਤੀ ਹੈ, ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਣੇ ਰਹਿਣਾ PB32 Nawanshahr ਨਾਲ ਛੋਟੀ dinesh suri, ਕੈਮਰਾ ਪਰਸਨ ਜੀ ਇਜਾਜ਼ਤ ਤੋਂ ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।